ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall ਤੁਹਾਡਾ ਸਵਾਗਤ ਹੈ। ਪਰਸੋਂ ਕਿਸਾਨ ਆਗੂ ਸ਼੍ਰੀ ਰਾਕੇਸ਼ ਟਿਕੈਤ ਨੂੰ ਜਦੋਂ ਮੁਜ਼ੱਫਰਨਗਰ ਦੇ ਵਿੱਚ ਪਹਿਲਗਾਮ ਦੇ ਵਿਰੁੱਧ ਇੱਕ ਬਹੁਤ ਬੜਾ ਮੁਜ਼ਾਹਰਾ ਹੋ ਰਿਹਾ ਸੀ, ਉਹ ਵੀ ਆਪਣੇ ਸਾਥੀਆਂ ਨਾਲ ਉਸ ਮੁਜ਼ਾਹਰੇ 'ਚ ਸ਼ਾਮਲ ਹੋਏ ਸੀ ਤੇ ਉੱਥੇ ਕੁਛ ਜਿਹੜੀਆਂ ਕੱਟੜ ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਦਾ ਸਾਨੂੰ ਸਾਰਿਆਂ ਨੂੰ ਪਤਾ ਵੀ ਕੌਣ ਨੇ ਉਹ, ਉਹਨਾਂ ਨੇ ਰਾਕੇਸ਼ ਟਿਕੈਤ ਨਾਲ ਜਿਹੜੀ ਹੈ ਉਹ ਖਿੱਚ ਧੂਹ ਕੀਤੀ ਤੇ ਉਹਨਾਂ ਦੀ ਪੱਗ ਉਤਰ ਗਈ ਤੇ ਉਹਨਾਂ 'ਤੇ ਅਟੈਕ ਕੀਤਾ ਗਿਆ ਤੇ ਪੁਲਿਸ ਜਿਹੜੀ ਹੈ ਉੱਥੇ ਖੜ੍ਹੀ ਮੂਕ ਦਰਸ਼ਕ ਬਣੀ ਰਹੀ। ਉਹਨੇ ਉਸ ਤਰ੍ਹਾਂ ਦੀ ਇੰਤਜ਼ਾਮ ਨਹੀਂ ਕੀਤਾ ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ। ਕੱਲ੍ਹ ਰਾਕੇਸ਼ ਟਿਕੈਤ ਦੇ ਇਸ ਹਮਲੇ ਦੇ ਵਿਰੁੱਧ ਮੁਜ਼ੱਫਰਨਗਰ ਦੇ ਵਿੱਚ ਹੀ ਇੱਕ ਪੰਚਾਇਤ ਕੀਤੀ ਗਈ। ਉਸ ਪੰਚਾਇਤ ਦੇ ਵਿੱਚ ਹਜ਼ਾਰਾਂ ਲੋਕ ਸ਼ਾਮਲ ਹੋਏ ਤੇ ਉੱਥੇ ਅੱਡ ਅੱਡ ਪਾਰਟੀਆਂ ਦੇ, ਸਮਾਜਵਾਦੀ ਪਾਰਟੀ ਦੇ ਦੋ ਐਮਪੀ, ਇਕਰਾ ਚੌਧਰੀ ਤੇ ਇੱਕ ਹੋਰ, ਤੇ ਇੱਕ ਐਮਐਲਏ, ਕਾਂਗਰਸ ਦਾ ਇੱਕ ਐਮਐਲਏ, ਇੱਥੋਂ ਤੱਕ ਕਿ ਬੀਜੇਪੀ ਦੀ ਸਹਿਯੋਗੀ ਪਾਰਟੀ, ਜਿਨ੍ਹਾਂ ਦਾ ਆਗੂ ਕੇਂਦਰ ਦੇ ਵਿੱਚ ਮੰਤਰੀ ਹੈ ਜੈਂਤ ਚੌਧਰੀ, ਪਾਰਟੀ ਦਾ ਨਾਂ ਰਾਸ਼ਟਰੀ ਲੋਕ ਦਲ ਹੈ, ਚੌਧਰੀ ਚਰਨ ਸਿੰਘ ਵਾਲੀ ਪਾਰਟੀ ਕਹਿੰਦੇ ਆ ਉਹਨੂੰ, ਚੌਧਰੀ ਚਰਨ ਸਿੰਘ ਵਾਲੇ ਉਹਦੇ ਗੁੱਟ ਦੀ, ਤੇ ਉਹਦੇ ਵੀ ਦੋ ਐਮਐਲਏ ਉਹਦੇ 'ਚ ਸ਼ਾਮਲ ਹੋਏ ਤੇ ਉਹ ਇੱਕ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਵੀ ਅੱਡ ਅੱਡ ਆਗੂਆਂ ਨੇ ਇਸ ਹਮਲੇ ਦੀ ਨਿਖੇਧੀ ਕੀਤੀ ਹੈ ਤੇ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਹਾਲਾਂਕਿ ਇੱਕ ਬੰਦਾ ਗ੍ਰਿਫਤਾਰ ਹੋਇਆ ਹੈਗਾ। ਤੇ ਪੰਜਾਬ ਦਾ ਜਿਹੜਾ ਐਸਕੇਐਮ ਹੈ, ਸੰਯੁਕਤ ਕਿਸਾਨ ਮੋਰਚਾ, ਉਸ ਨੇ ਵੀ ਇਸ ਨੂੰ ਬੜੀ ਗੰਭੀਰਤਾ ਨਾਲ ਲਿਆ ਹੈ ਤੇ ਯੂਪੀ ਦੀ ਸਰਕਾਰ ਜਿਹੜੀ ਟਾਰਾਂ ਮਾਰਦੀ ਹੈ ਵੀ ਅਸੀਂ ਤਾਂ ਇਨਸਾਫ ਲੈ ਆਂਦਾ, ਤੇ ਉਹ ਆਪਣੇ ਆਪ ਨੂੰ ਬਾਬਾ ਬੁਲਡੋਜ਼ਰ ਦਾ ਇਨਸਾਫ ਨਾਲ ਆਪਣੇ ਆਪ ਦੀ ਪ੍ਰਸ਼ੰਸਾ ਵੀ ਕਰਦਾ ਰਹਿੰਦਾ, ਸਵੈ ਪ੍ਰਸ਼ੰਸਾ, ਤੇ ਉੱਥੋਂ ਦੀ ਹਾਲਤ ਇਹ ਹੈ। ਦੂਸਰੀ ਗੱਲ ਦੋਸਤੋ ਇਹ ਹੈ ਕਿ ਲਖੀਮਪੁਰ ਖੀਰੀ ਦੇ ਵਿੱਚ ਚੱਲਦੀ ਬੱਸ ਦੇ ਵਿੱਚ ਇੱਕ ਦਲਿਤ ਜਿਹੜੀ ਨਾਬਾਲਗ ਲੜਕੀ ਹੈ, ਉਸ ਨੂੰ ਕੁਛ ਇੱਕ ਗੁੰਡਿਆਂ ਦੀ ਜਿਹੜੀ ਟੋਲੀ ਹੈ, ਉਹ ਉਹਦੇ ਨਾਲ ਛੇੜਛਾੜ ਕਰਦੀ ਹੈ ਤੇ ਜਦੋਂ ਉੱਥੋਂ ਦੇ ਡਰਾਈਵਰ ਕੰਡਕਟਰ ਬੱਸ ਦੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੈ ਤਾਂ ਉਹ ਗੁੰਡੇ ਉਹਨਾਂ 'ਤੇ ਵੀ ਅਟੈਕ ਕਰਦੇ ਹੈ ਤੇ ਉਹਦੀ ਜਿਹੜੀ ਵੀਡੀਓ ਉਹ ਵਾਇਰਲ ਹੋ ਰਹੀ ਹੈ। ਇਹ ਘਟਨਾ ਵੀ ਜੋ ਯੋਗੀ ਦਾ ਜਿਹੜਾ ਇਨਸਾਫ ਹੈ ਵੀ ਅਸੀਂ ਤਾਂ ਯੂਪੀ ਦੇ ਵਿੱਚ ਤਾਂ ਕਮਾਲ ਹੀ ਹੈ ਵੀ ਇਹਦੇ ਵਰਗਾ ਤਾਂ ਕਿਤੇ ਲਾਅ ਐਂਡ ਆਰਡਰ ਹੀ ਹੈ ਨਹੀਂ, ਉਸ ਦਾ ਮੂੰਹ ਚਿੜਾਉਂਦੀ ਹੈ ਇਹ ਘਟਨਾ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਇਸੇ ਵਰਗੀ ਇੱਕ ਗੱਲ ਕਿ ਪਿੱਛੇ ਜਿਹੇ ਰਾਜਸਥਾਨ ਦੇ ਵਿੱਚ ਇੱਕ ਦਲਿਤ ਲੜਕਾ ਆਪਣੀ ਬਰਾਤ ਲੈ ਕੇ ਜਦੋਂ ਜਾ ਰਿਹਾ ਸੀ, ਪਿੰਡ ਦੇ ਵਿੱਚੋਂ ਲੰਘ ਰਿਹਾ ਸੀ, ਤਾਂ ਜਿਹੜਾ ਮੁਹੱਲਾ ਗੈਰ ਦਲਿਤ ਹੈ, ਉੱਥੋਂ ਦੀਆਂ ਔਰਤਾਂ ਨੇ ਉਹਦੇ ਵੱਟੇ ਮਾਰੇ ਸਨ ਤੇ ਉਹਨੂੰ ਉਤਾਰਿਆ ਸੀ ਤੇ ਉਹਨੂੰ ਕਿਹਾ ਸੀ ਵੀ ਇੱਥੇ ਘੋੜੀ ਤੇ ਤਾਂ ਕੀ, ਤੂੰ ਜੁੱਤੀ ਪਾ ਕੇ ਵੀ ਨਹੀਂ ਲੰਘ ਸਕਦਾ, ਨੰਗੇ ਪੈਰੀਂ ਲੰਘਣਾ ਹੈ। ਉਹਨੂੰ ਨੰਗੇ ਪੈਰੀਂ ਲੰਘਾਇਆ ਸੀਗਾ। ਹੁਣ ਰਾਜਸਥਾਨ ਦੇ ਰਾਜਸਮੰਦ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦੇ ਵਿੱਚੋਂ ਬਰਾਤ ਜਾਣੀ ਸੀਗੀ, ਵਿਆਹ ਹੋਣਾ ਸੀ। ਉਹਨਾਂ ਨੇ National Commission for Scheduled Caste ਜਿਹੜਾ ਹੈ, ਉਹਨਾਂ ਨੂੰ ਲਿਖਿਆ ਵੀ ਸਾਡੇ ਤੇ ਇਹ ਅਟੈਕ ਹੋਣ ਦੇ ਸੰਭਾਵਨਾਵਾਂ ਨੇ। ਉਹਨਾਂ ਨੇ SSP ਨੂੰ ਲਿਖਿਆ ਤੇ ਉਹ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਉਹਦੀ ਬਰਾਤ ਉੱਥੇ ਚੱਲੂਗੀ। ਸਾਡੇ ਦੇਸ਼ ਦੇ ਅੰਦਰ ਅਸੀਂ ਜਿੱਡੀਆਂ ਮਰਜ਼ੀ ਗੱਲਾਂ ਕਰ ਲਈਏ, ਬਹੁਤ ਰੌਲਾ ਪੈਂਦਾ ਵੀ ਜਾਤ ਕੋਈ ਗੱਲ ਨਹੀਂ। ਇਹ ਸੱਚ ਹੈ ਕਿ ਜਾਤ ਹੋਣੀ ਨਹੀਂ ਚਾਹੀਦੀ, ਇਹ ਵੀ ਸੱਚ ਹੈ ਕਿ ਸਾਰੇ ਇਨਸਾਨ ਬਰਾਬਰ ਨੇ, ਇਹ ਵੀ ਸੱਚ ਹੈ ਕਿ ਵੱਡੇ ਵੱਡੇ ਸਾਡੇ ਜਿਹੜੇ ਗੁਰੂ, ਪੀਰ, ਪੈਗੰਬਰ ਸਾਰਿਆਂ ਨੇ ਇਸ ਦੇ ਵਿਰੁੱਧ ਕੁਛ ਨਾ ਕੁਛ ਕਿਹਾ ਹੈਗਾ, ਸਿਵਾਏ ਜਿਹੜੇ ਪੁਰਾਣੇ ਸਾਡੇ ਰਿਸ਼ੀ ਹੋਏ ਹੈ ਹੋਰ, ਜਿਹੜੇ ਜਾਤ ਪਾਤ ਨੂੰ ਮੰਨਦੇ ਰਹੇ ਹੈ, ਜਿਨ੍ਹਾਂ ਨੇ ਵਰਨ ਵਿਵਸਥਾ ਲੈ ਕੇ ਆਂਦੀ ਤੇ ਉਦੋਂ ਬਾਅਦ ਜਾਤਾਂ ਆਈਆਂ, ਉਹਨਾਂ ਦੇ ਪੈਰੋਕਾਰ ਤਾਂ ਇਸ ਨੂੰ ਇੱਦਾਂ ਮੰਨਦੇ ਆ, ਬਾਕੀ ਲੋਕ ਕਹਿੰਦੇ ਆ ਵੀ ਨਾ ਹੋਵੇ। ਪਰ ਸੱਚ ਇਹ ਹੈ, ਚਾਹੁਣ ਦੀ ਗੱਲ ਹੋਰ ਹੈ, ਕਹਿਣ ਦੀ ਗੱਲ ਹੋਰ ਹੈ। ਸੱਚ ਇਹ ਹੈ ਕਿ ਜਾਤ ਪਾਤ ਦੇ ਨਾਂ ਦੇ ਉੱਤੇ ਵਿਤਕਰਾ ਬਹੁਤ ਵੱਡੀ ਪੱਧਰ ਦੇ ਉੱਤੇ ਹੈਗਾ। ਸੋ ਇਹਨੂੰ ਕਿਵੇਂ ਦੂਰ ਕਰਨਾ, ਇਹ ਬੜੇ ਵੱਡੇ ਸਵਾਲ ਨੇਗੇ ਸਾਡੇ ਦੇਸ਼ ਦੇ ਲੋਕਾਂ ਦੇ ਸਾਹਮਣੇ। ਤੇ ਇੱਕ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਮੈਂ ਪਰਸੋਂ ਵੀ ਕੀਤੀ ਸੀ, ਕੱਲ੍ਹ ਵੀ ਕੀਤੀ ਸੀ। ਉੱਤਰਾਖੰਡ ਦੇ ਨੈਣੀਤਾਲ ਦੇ ਵਿੱਚ ਇੱਕ 12 ਸਾਲ ਦੀ ਲੜਕੀ ਦਾ ਰੇਪ ਹੋ ਜਾਂਦਾ ਹੈ। ਉਹਦੀ ਮਾਂ 10-12 ਦਿਨਾਂ ਬਾਅਦ ਜਦੋਂ ਕਿਤੋਂ ਬਾਹਰ ਗਈ ਹੋਈ ਵਾਪਸ ਆਉਂਦੀ ਹੈ ਤਾਂ ਉਹ ਬੇਟੀ ਉਹਨੂੰ ਦੱਸਦੀ ਹੈ, ਉਹ ਆਪਣੇ ਮਾਮਿਆਂ ਕੋਲ ਰਹਿੰਦੀ ਹੈ ਕੁੜੀ, ਤੇ ਉਹ ਉਹਨੂੰ ਥਾਣੇ ਲੈ ਜਾਂਦੀ ਹੈ ਤੇ ਉਹ ਪਰਚਾ ਦਰਜ ਹੋ ਜਾਂਦਾ ਹੈ। ਤੇ ਉਸਮਾਨ ਅਲੀ ਨਾਂ ਦਾ ਇੱਕ ਵਿਅਕਤੀ 65 ਸਾਲਾ, ਉਹ ਇਸ ਕੰਮ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹਰ ਇਨਸਾਫ ਪਸੰਦ ਬੰਦਾ ਚਾਹੂਗਾ ਕਿ ਵੀ ਉਸ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜੇ ਉਹ ਦੋਸ਼ੀ ਹੈ ਬੰਦਾ, ਉਹਨੂੰ ਜੋ ਸਜ਼ਾ ਹੈ ਮਿਲਣੀ ਚਾਹੀਦੀ ਹੈ। ਤੇ ਉਹਦੇ ਲਈ ਜੇ ਆਪਾਂ ਔਰਤਾਂ ਦੀ ਸੁਰੱਖਿਆ ਦੇ ਮੁੱਦੇ ਦੇ ਉੱਤੇ ਕੋਈ ਧਰਨਾ ਮੁਜ਼ਾਹਰਾ ਵੀ ਕਰਦੇ ਹਾਂ ਤਾਂ ਸਮਾਜ ਨੂੰ ਇਹ ਹੱਕ ਹੈਗਾ ਵੀ ਉਹ ਕਰੇ। ਪਰ ਉੱਥੇ ਉਸ ਕੁੜੀ ਦੇ ਇਨਸਾਫ ਦੀ ਗੱਲ ਘੱਟ ਤੇ ਮੁਸਲਮਾਨ ਹੋਣ ਕਰਕੇ ਮੁਸਲਮਾਨਾਂ ਵਿਰੋਧੀ ਮੁਜ਼ਾਹਰੇ ਬਹੁਤ ਬੜੀ ਪੱਧਰ ਦੇ ਉੱਤੇ ਹੋਏ। ਤੇ ਉਹ ਜਦੇ ਮੁਜ਼ਾਹਰੇ ਹੋਏ, ਉਹਨਾਂ ਦੇ ਵਿੱਚ ਜਿਹੜੀ ਭੀੜ ਹੈ, ਜੇ ਤੁਸੀਂ ਉਹਨਾਂ ਦੀ ਵੀਡੀਓ ਦੇਖਿਓ ਤਾਂ ਜਿਸ ਤਰ੍ਹਾਂ ਦੇ ਉਹ ਨਾਅਰੇ ਲਾ ਰਹੇ ਹੈ, ਉਹ ਤਾਂ ਰੇਪ ਕਰਨ ਦੀਆਂ ਧਮਕੀਆਂ ਦੇ ਰਹੇ ਹੈ, ਮੁਸਲਮਾਨਾਂ ਦੀਆਂ ਕੁੜੀਆਂ ਦੇ ਰੇਪ ਕਰਨ ਦੀਆਂ ਧਮਕੀਆਂ ਦੇ ਰਹੇ ਹੈ। ਇੱਕ ਰੇਪ ਦੇ ਵਿਰੁੱਧ, ਇੱਕ ਬਲਾਤਕਾਰ ਦੇ ਵਿਰੁੱਧ, ਇੱਕ ਬਲਾਤਕਾਰ ਪੀੜਤ ਦੇ ਇਨਸਾਫ ਦੇ ਨਾਂ ਦੇ ਉੱਤੇ, ਉਹਦਾ ਤਾਂ ਨਾਂ ਵੀ ਨਹੀਂ ਲੈ ਰਹੇ ਵੈਸੇ, ਉਹ ਤਾਂ ਸਾਰੇ ਹੀ ਮੁਸਲਮਾਨਾਂ ਦੇ ਵਿਰੁੱਧ ਹੀ ਚੱਲ ਰਿਹਾ ਕੰਮ। ਉਹ ਜਿਹੜੀ ਭੀੜ ਹੈ, ਜਿਸ ਤਰ੍ਹਾਂ ਦੇ ਉਹ ਨਾਅਰੇ ਲਾ ਰਹੀ ਹੈ, ਜਿਸ ਤਰ੍ਹਾਂ ਦੀਆਂ ਭੜਕਾਊ ਗੱਲਾਂ ਕਰਦੀਆਂ ਹੈ, ਹਰ ਇੱਕ ਦਾ ਦਿਮਾਗ ਫਿਰਦਾ ਹੈਗਾ। ਇਸੇ ਸਮੇਂ ਦੇ ਵਿੱਚ ਲੋਕਾਂ ਦੀਆਂ ਦੁਕਾਨਾਂ ਬੰਦ ਕਰਾਈਆਂ ਜਾਂਦੀਆਂ ਨੇ। ਉੱਥੋਂ ਦੀ ਇੱਕ ਲੜਕੀ ਹੈ ਸ਼ੈਲਾ ਨੇਗੀ। ਸ਼ੈਲਾ ਨੇਗੀ ਨੇ ਦੇਖਿਆ ਕਿ ਉਹਦਾ ਪਿਤਾ ਜਿਹੜਾ ਹੈ, ਉਹਦਾ ਡੈਡ, ਉਹ ਵਪਾਰ ਮੰਡਲ ਦਾ ਪ੍ਰਧਾਨ ਹੈ। ਉਹਨਾਂ ਨੇ ਸਲਾਹ ਕੀਤੀ ਹੈ ਵੀ ਅਸੀਂ ਇਹਦੇ ਲਈ ਬੰਦ ਨਹੀਂ ਕਰਾਂਗੇ, ਜਿਹੜੇ ਆਹ ਕਰਦੇ ਫਿਰਦੇ ਆ ਇਹ ਬੰਦ ਕਰਨ ਦਾ ਕੋਈ ਤਰੀਕਾ ਨਹੀਂਗਾ, ਇਹ ਤਾਂ ਹਿੰਦੂ ਮੁਸਲਮ ਕਰ ਰਹੇ ਆ। ਅਤੇ ਉਹਨੇ ਅਜੇ ਹੋਈ ਗੱਲ ਹੀ ਹੋਈ ਹੈ ਅਤੇ ਇੱਕ ਨਾਲ ਦੀ ਗੁਆਂਢੀ ਲੇਡੀ ਉਹਨੂੰ ਆ ਕੇ ਪੈ ਗਈ। ਉਹ ਕਹਿੰਦੀ ਤੂੰ ਭਾਰਤੀ ਹੈ ਕਿ ਪਾਕਿਸਤਾਨੀ ਹੈ? ਇਹ ਪਾਕਿਸਤਾਨ ਦੇ ਸਮਰਥਕ ਜਿਹੜੇ ਮੁਸਲਮਾਨ ਨੇ ਸਾਡੀਆਂ ਕੁੜੀਆਂ ਦੇ ਰੇਪ ਕਰਦੇ ਆ ਅਤੇ ਤੁਸੀਂ ਇਹਦੇ ਲਈ ਬੰਦ ਨਹੀਂ ਕਰਦੇ। ਇਹ ਕੁੜੀ ਨੇ ਸੁਣ ਲਿਆ ਇਹ ਵੀ ਮੇਰੇ ਪਿਓ ਦੀ ਇਹ ਬੇਇੱਜ਼ਤੀ ਕਰ ਰਹੀ ਹੈ, ਇਹ ਉਹਨੂੰ ਪੈ ਗਈ। ਉਹਨੂੰ ਪੈ ਕੇ ਉਹਨੂੰ ਕਹਿੰਦੀ ਗੱਲ ਸੁਣ ਵੀ ਇਹ ਤੁਹਾਡਾ ਰੇਪ ਵਾਲਾ ਮਸਲਾ ਨਹੀਂ ਹੈ, ਇਹ ਤਾਂ ਤੁਹਾਡਾ ਹਿੰਦੂ ਮੁਸਲਮਾਨ ਵਾਲਾ ਮਸਲਾ ਹੈਗਾ। ਰੇਪ ਦਾ ਮਸਲਾ ਹੁੰਦਾ ਤਾਂ ਮੈਂ ਸਭ ਤੋਂ ਪਹਿਲਾਂ ਮੂਹਰੇ ਹੋਣਾ ਸੀ, ਹੋਰ ਹਜ਼ਾਰਾਂ ਕੁੜੀਆਂ ਨੇ ਹੋਣਾ ਸੀ। ਆਹ ਜਿਹੜੀ ਮੰਡੀਰ ਤੁਰੀ ਫਿਰਦੀ ਹੈ ਇਹਦਾ ਰੇਪ ਨਾਲ ਨਹੀਂ ਤਾਲੁਕ, ਇਹ ਤਾਂ ਲੁੱਟਾਂ ਖੋਹਾਂ, ਗੁੰਡਾਗਰਦੀ, ਭੰਨ ਤੋੜ, ਮੁਸਲਮਾਨ ਵਿਰੋਧੀ ਨਾਅਰੇ, ਮੁਸਲਮਾਨਾਂ ਦੀਆਂ ਕੁੜੀਆਂ ਦੇ ਨਾਲ ਰੇਪ ਕਰਨ ਦੇ ਨਾਅਰੇ ਇਹ ਲਾ ਰਹੇ ਹੈ। ਅਤੇ ਉਸ ਕੁੜੀ ਦੀ ਵੀਡੀਓ ਵੀ ਵਾਇਰਲ ਹੈ। ਉਹਦੀ ਕੱਲ੍ਹ ਉੱਘੀ ਪੱਤਰਕਾਰ ਹੈਗੀ ਹੈ ਕੁੜੀ ਆਪਣੀ ਸਾਕਸ਼ੀ ਜੋਸ਼ੀ, ਉਹਨੇ ਉਹਦੇ ਨਾਲ ਇੰਟਰਵਿਊ ਕੀਤੀ ਹੈ। ਉਸਨੇ ਉਹਨੇ ਉਹਨਾਂ ਨੂੰ ਕਿਹਾ, ਉਸ ਲੇਡੀ ਨੂੰ ਕਿਹਾ ਉਹਨੇ ਕਿ ਵੀ ਜੇ ਤੁਸੀਂ ਰੇਪ ਕਰਨ ਦੀਆਂ ਆਹ ਧਮਕੀਆਂ ਦਿੰਦੇ ਹੋ, ਮੇਰੇ ਨਾਲ ਰੇਪ ਕਰੋ ਤੁਸੀਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਰੇਪ ਦਾ ਮਤਲਬ ਕੀ ਹੈ, ਉਸ ਕੁੜੀ 'ਤੇ ਕੀ ਬੀਤ ਰਹੀ ਹੋਊ 5 ਸਾਲ ਦੀ ਜਿਹਦਾ ਰੇਪ ਹੋਇਆ, ਅਤੇ ਤੁਸੀਂ ਉਹਦਾ ਮੁੱਦਾ ਨਹੀਂ ਚੱਕ ਰਹੇ, ਮੁਸਲਮਾਨ ਵਿਰੋਧੀ ਮੁੱਦਾ ਚੱਕ ਰਹੇ ਹੋ। ਸੋ ਉਹਦੀ ਫਿਰ ਬਹੁਤ ਟਰੋਲਿੰਗ ਹੁੰਦੀ ਹੈ ਸਾਰੀ। ਉਹ ਇਹ ਵੀ ਦੱਸਦੀ ਹੈ ਵੀ ਜਦੋਂ ਤੋਂ ਜਿਹੜੀ ਆਹ ਵਿਨੈ ਨਰਵਾਲ ਦੀ ਪਤਨੀ ਜਿਹੜੀ ਕੁੜੀ ਹੈ, ਜਿਹੜੀ 6 ਦਿਨਾਂ ਦੇ ਵਿੱਚ ਵਿਧਵਾ ਹੋ ਗਈ ਵਿਆਹ ਤੋਂ ਬਾਅਦ, ਉਸ ਦੀ ਜਿਹੜੀ ਉਹਦਾ ਜਿਹੜਾ ਉਹਦੀ ਵੀਡੀਓ ਜਦੋਂ ਪਈ ਵੀ ਇਹ ਮੁਸਲਮਾਨਾਂ ਕਸ਼ਮੀਰੀਆਂ ਦੇ ਵਿਰੁੱਧ ਨਫ਼ਰਤ ਨਹੀਂ ਚਾਹੀਦੀ, ਸ਼ਾਂਤੀ ਚਾਹੀਦੀ ਹੈ ਅਤੇ ਇਨਸਾਫ ਵੀ ਚਾਹੀਦਾ ਹੈ, ਉਸ ਦੀ ਵੀ ਬਹੁਤ ਵੱਡੀ ਮਤਲਬ ਉਸ ਨੂੰ ਵੀ ਦੇਸ਼ ਧਰੋਹੀ ਕਿਹਾ ਜਾ ਰਿਹਾ ਹੈ। ਯਾਨੀ ਜੇ ਮੁਸਲਮਾਨ ਹਿੰਦੂ ਦੀ ਏਕਤਾ ਦੀ ਗੱਲ ਕਰ ਲਈ, ਕਸ਼ਮੀਰੀਆਂ ਅਤੇ ਭਾਰਤੀ ਲੋਕਾਂ ਦੀ ਏਕਤਾ ਦੀ ਗੱਲ ਕਰ ਲਈ, ਇਹ ਜਿਹੜਾ ਦੇਸ਼ ਧਰੋਹੀ ਦੀ ਗੱਲ ਹੋ ਗਈ, ਦੇਸ਼ ਵਿਰੋਧੀ ਗੱਲ ਹੋ ਗਈ। ਦੋਸਤੋ, ਸੱਚੀ ਗੱਲ ਹੈ, ਅਜਿਹਾ ਦੇਸ਼ ਜਿਹੜਾ ਸਿਰਫ ਨਫ਼ਰਤ ਸਿਖਾਉਂਦਾ ਹੋਵੇ, ਜਿਹੜਾ ਤੁਹਾਡਾ ਦੇਸ਼ ਹੈਗਾ, ਭਾਰਤ ਤਾਂ ਘੱਟੋ ਘੱਟ ਤੁਹਾਡਾ ਦੇਸ਼ ਹੈ ਨਹੀਂਗਾ। ਭਾਰਤ ਦੇ ਵਿੱਚ ਤਾਂ ਸਾਰੇ ਲੋਕ ਇੱਕ ਸੁਰ ਦੇ ਵਿੱਚ ਰਹਿੰਦੇ ਆ, ਕਦੇ ਕਦੇ ਲੜਦੇ ਝਗੜਦੇ ਵੀ ਹੈ, ਇੱਕ ਘਰ 'ਚ ਵੀ ਲੜਦੇ ਝਗੜਦੇ ਹੈ, ਪਰ ਇੱਕ ਸਾਰ ਰਹਿੰਦੇ ਆ, ਇਕੱਠੇ ਰਹਿੰਦੇ ਆ, ਇੱਕ ਦੂਜੇ ਦੀ ਜਿਹੜੀ ਮਾਨ ਸਨਮਾਨ ਬਰਕਰਾਰ ਰੱਖਦੇ ਆ। ਤੁਸੀਂ ਜਿਹੜਾ ਭਾਰਤ ਬਣਾਉਣਾ ਚਾਹੁੰਦੇ ਹੋ, ਸੱਚੀ ਉਸ ਦੇ ਤਾਂ ਵਿਰੋਧੀ ਹੋਣਾ ਹੀ ਚਾਹੀਦਾ ਹਰੇਕ ਨੂੰ। ਇਹ ਜਿਹੜਾ ਉਸ ਕੁੜੀ ਤੋਂ ਬਾਅਦ ਜਿਹੜੀ ਨਾਰਵਾਲ ਦੀ ਵਾਈਫ ਹੈ, ਉਹ ਤੋਂ ਬਾਅਦ ਆਹ ਦੂਜੀ ਕੁੜੀ ਜਿਹੜੀ ਹੈ ਓਪਨਲੀ ਇਹਨਾਂ ਭੀੜਾਂ ਦੇ ਵਿਰੁੱਧ ਆਈ ਹੈ। ਤੇ ਜਿਹੜੀਆਂ ਇਹ ਭੀੜਾਂ ਨੇ, ਇਹਨਾਂ ਦਾ ਜਿੰਨਾ ਛੇਤੀ ਇਹਨਾਂ ਦੀ ਸਿਰੀ ਨੱਪ ਦਿਆਂਗੇ, ਚਾਹੇ ਨਾਅਰਾ ਇਹ ਜੈ ਸ਼੍ਰੀ ਰਾਮ ਦਾ ਲਾਉਂਦੇ, ਇਹਨਾਂ ਦਾ ਰਾਮ ਨਾਲ ਕੋਈ ਤਾਲੁਕ ਨਹੀਂ ਗਾ, ਤਾਂ ਵਰਤਦੇ ਆ ਇਸ ਨਾਅਰੇ ਨੂੰ। ਸੋ ਇਹ ਜਿਹੜੀ ਦੁਰਵਰਤੋਂ ਹੈ, ਇਹ ਤਾਂ ਵੱਡੇ ਪੱਧਰ ਦੇ ਉੱਤੇ ਸਾਡੀਆਂ ਇਹ ਦੋ ਭੈਣਾਂ, ਦੋ ਬੱਚੀਆਂ, ਸਾਡੀਆਂ ਬੇਟੀਆਂ ਦੋਏ, ਜਿਨ੍ਹਾਂ ਨੇ ਉਹਦਾ ਵਿਰੋਧ ਕੀਤਾ ਇਸ ਗੱਲ ਦਾ, ਇਹਨਾਂ ਦੇ ਮਗਰ ਲੱਗ ਕੇ ਸਾਨੂੰ ਜਾਂ ਇਹਨਾਂ ਤੋਂ ਪ੍ਰੇਰਨਾ ਲੈ ਕੇ ਸਾਨੂੰ ਸਾਡੇ ਦੇਸ਼ ਦੇ ਵੱਡੀ ਪੱਧਰ ਦੇ ਉੱਤੇ ਹਿੰਦੂਆਂ ਨੂੰ ਤੇ ਬਾਕੀ ਸਾਰੇ ਲੋਕਾਂ ਨੂੰ ਅਖੌਤੀ ਆ ਹਿੰਦੂ ਜਿਹੜੇ ਹੈ, ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਹੈ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।